ਸਤਿਨਾਮ ਸ੍ਰੀ ਵਾਹਿਗੁਰੂ। ਸਤਿਨਾਮ ਸ੍ਰੀ ਵਾਹਿਗੁਰੂ। ਸਤਿਨਾਮ ਸ੍ਰੀ ਵਾਹਿਗੁਰੂ। ਵਾਹਿਗੁਰੂ ਧੰਨ ਵਾਹਿਗੁਰੂ। ਵਾਹਿਗੁਰੂ ਧੰਨ ਵਾਹਿਗੁਰੂ। ਵਾਹਿਗੁਰੂ ਧੰਨ ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਇਸ ਵਕਤ ਮੌਜੂਦ ਹਾਂ ਗੁਰਦੁਆਰਾ ਸ਼ਹੀਦਗੰਜ ਸਾਹਿਬ ਵਿਖੇ ਤੇ ਦੱਸ ਦਈਏ ਕਿ ਜੋ ਬਾਬਾ ਜੀ ਦਾ ਜਨਮ ਦਿਹਾੜਾ ਬੜੇ ਸ਼ਰਧਾ ਤੇ ਭਾਵਨਾ ਦੇ ਨਾਲ ਮਨਾਇਆ ਜਾਣਾ। ਸੰਗਤਾਂ ਦੇ ਵਿੱਚ ਕਾਫੀ ਉਤਸ਼ਾਹ ਵੇਖਣ ਨੂੰ ਮਿਲ ਰਿਹਾ। ਤਾਂ ਤਸਵੀਰਾਂ ਸਭ ਤੋਂ ਪਹਿਲਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਕਿ ਗੁਰੂ ਘਰ ਦੇ ਵਿੱਚ ਜਿਹੜੀ ਫੁੱਲਾਂ ਦੀ ਸਜਾਵਟ ਆ, ਉਹ ਜੋ ਆ ਸ਼ੁਰੂਆਤ ਹੋ ਚੁੱਕੀ ਆ। ਫੁੱਲਾਂ ਦੀ ਸਜਾਵਟ ਜੋ ਆ, ਇੱਥੇ ਤੁਸੀਂ ਵੇਖ ਸਕਦੇ ਹੋ ਕਿ ਵੱਖ-ਵੱਖ ਤਰੀਕੇ ਦੇ ਜਿਹੜੇ ਫੁੱਲ ਹੈਗੇ, ਵੱਖ-ਵੱਖ ਤਰ੍ਹਾਂ ਦੇ ਜਿਹੜੇ ਫੁੱਲ ਹੈਗੇ ਨੇ ਇੱਥੇ, ਉਹਦੇ ਨਾਲ ਗੁਰੂ ਘਰ ਸਜਾਇਆ ਜਾਏਗਾ। ਤੇ ਸਾਡੇ ਨਾਲ ਗੁਰੂ ਘਰੋਂ ਜੋ ਕਹਿ ਸਕਦੇ ਹਾਂ ਕਿ ਸੇਵਾਦਾਰ ਵੀ ਨਾਲ ਮੌਜੂਦ ਹੈਗੇ ਨੇ, ਤਾਂ ਉਹਨਾਂ ਦੇ ਨਾਲ ਵੀ ਆਪਾਂ ਗੱਲ ਕਰਾਂਗੇ ਕਿ ਕਿਸ ਤਰੀਕੇ ਦੇ ਨਾਲ ਗੁਰੂ ਘਰ ਦੇ ਵਿੱਚ ਕੀ ਕੁਛ, ਕਿਉਂਕਿ ਸਜਾਵਟ ਦੇ ਨਾਲ ਨਾਲ ਰੰਗ ਰੋਗਨ ਦੀ ਵੀ ਸੇਵਾ ਜਿਹੜੀ ਚੱਲ ਰਹੀ ਸੀ ਤੇ ਉਸ ਦੇ ਨਾਲ ਕਿੰਨੇ ਤਰ੍ਹਾਂ ਦੇ ਜੋ ਲੰਗਰ ਨੇ ਉਹ ਗੁਰੂ ਘਰ ਦੇ ਵਿੱਚ ਲਗਾਏ ਜਾਣਗੇ। ਤਾਂ ਸਾਰੀਆਂ ਗੱਲਾਂ ਕਰਨ ਲਈ ਸਾਡੇ ਨਾਲ ਸੇਵਾਦਾਰ ਮੌਜੂਦ ਨੇ। ਤਾਂ ਸਭ ਤੋਂ ਪਹਿਲਾਂ ਜੀ ਵਾਹਿਗੁਰੂ ਜੀ ਕਾ ਖਾਲਸਾ, ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੇ ਵਾਹਿਗੁਰੂ ਜੀ, ਕਿੰਨੀ ਕੁ ਦੇਰ ਤੱਕ, ਜੇ ਸਜਾਵਟ ਦੀ ਗੱਲ ਕਰ ਲਈਏ ਤਾਂ ਕਦੋਂ ਤੱਕ ਮੁਕੰਮਲ ਹੋ ਜਾਏਗੀ ਤੇ ਕਿੰਨੇ ਤਰ੍ਹਾਂ ਦੇ ਜਿਹੜੇ ਫੁੱਲ ਆ ਗੁਰੂ ਘਰ ਦੇ ਵਿੱਚ ਲਗਾਏ ਜਾਣ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਦੇ ਦਰਬਾਰ ਦੇ ਵਿੱਚ ਆਪ ਜੀ ਵੀ ਹਾਜ਼ਰੀ ਲਾਉਣ ਆਏ ਹੋ। ਬਾਬਾ ਦੀਪ ਸਿੰਘ ਦਾ ਪ੍ਰਕਾਸ਼ ਦਿਹਾੜਾ ਜਿਹੜਾ ਉਹ ਬੜੀ ਧੂਮ ਧਾਮ ਨਾਲ ਤੇ ਸ਼ਰਧਾ ਤੇ ਭਾਵਨਾ ਨਾਲ ਮਨਾਇਆ ਜਾ ਰਿਹਾ, ਕਿਉਂਕਿ 26 ਤਰੀਕ ਨੂੰ ਨਗਰ ਕੀਰਤਨ ਸਾਹਿਬ ਚੱਲਣਾ ਸ੍ਰੀ ਅਕਾਲ ਤਖਤ ਸਾਹਿਬ ਤੋਂ ਔਰ ਵੱਖੋ ਵੱਖ ਸ਼ਹਿਰਾਂ ਦੇ ਵਿੱਚ, ਬਾਜ਼ਾਰਾਂ ਦੇ ਵਿੱਚ ਹੁੰਦਾ ਹੋਇਆ ਸ਼ਾਮ ਨੂੰ ਇੱਥੇ ਪਾਉਣਾ। 25 ਤਰੀਕ ਨੂੰ ਅਖੰਡ ਪਾਠ ਸਾਹਿਬ ਆਰੰਭ ਕਰਨੇ ਆ, ਜੋ 27 ਤਰੀਕ ਨੂੰ ਅਖੰਡ ਪਾਠ ਸਾਹਿਬ ਦੇ ਭੋਗ ਪੈਣੇ ਆ। ਗੁਰੂ ਪਿਆਰੀ ਸਾਧ ਸੰਗਤ ਜੀ, 27 ਤਰੀਕ ਨੂੰ ਜਿਹੜੇ ਵੀ ਮੇਰੇ ਵੀਰ ਅੰਮ੍ਰਿਤ ਜਿਹੜਾ ਨਹੀਂ ਛਕਿਆ, ਅੰਮ੍ਰਿਤ ਸੰਚਾਰ ਰਾਮਸਰ ਸਾਹਿਬ ਹੋਣਾ, ਉਹ ਆ ਕੇ ਅੰਮ੍ਰਿਤ ਛਕੋ, ਗੁਰੂ ਵਾਲੇ ਬਣੋ ਔਰ ਬਾਣੀ ਬਾਣੇ ਦੇ ਧਾਰਨੀ ਹੋਵੋ। ਤੇ ਜਿਹੜੀ ਗੱਲ ਤਿਆਰੀ ਦੀ ਹੈ ਵੀਰ ਜੀ, ਤੁਹਾਡੇ ਸਾਹਮਣੇ ਫੁੱਲਾਂ ਦੀ ਸੇਵਾ ਹੋ ਰਹੀ ਹੈ। ਇਹ ਫੁੱਲਾਂ ਦੀ ਸੇਵਾ ਤਕਰੀਬਨ 25, 26 ਤੱਕ, 26 ਨੂੰ ਸ਼ਾਮ ਤੱਕ ਸੰਪੂਰਨ ਹੋ ਜਾਏਗੀ ਸਾਰੀ। ਰੰਗ ਰੋਗਨ ਦੀ ਸੇਵਾ ਜਿਹੜੀ ਬਾਬੇ ਭੂਰੀ ਵਾਲੇ ਮਹਾਂਪੁਰਸ਼ ਕਰ ਰਹੇ ਆ, ਉਹ ਤਕਰੀਬਨ ਅੱਜ ਸ਼ਾਮਾਂ ਤੱਕ ਸ਼ਾਇਦ ਸੰਪੂਰਨ ਹੋ ਜਾਏਗੀ। ਦੂਜੀ ਮੇਰੀ ਬੇਨਤੀ ਹੈ, ਲੰਗਰਾਂ ਦੀ ਗੱਲ ਆ, ਬਾਬਾ ਦੀਪ ਸਿੰਘ ਦੇ ਦਰਬਾਰ ਦੇ ਲੰਗਰ ਜਿਹੜੇ ਬੜੀ ਧੂਮ ਧਾਮ ਦੇ ਨਾਲ ਚਾਰ ਚੁਫੇਰੇ ਬਾਹਰ ਵੀ ਸੰਗਤਾਂ ਵੱਲੋਂ ਲਾਏ ਜਾ ਰਹੇ ਆ ਔਰ ਐਸਜੀਪੀਸੀ ਵੱਲੋਂ ਵੀ ਬਹੁਤ ਵਧੀਆ ਲੰਗਰ ਜਿਹੜਾ ਤਕਰੀਬਨ ਪੱਕਾ ਚੱਲਦਾ। ਉਹਦੇ ਵਿੱਚ ਹਰ ਤਰ੍ਹਾਂ ਦੀ ਸੇਵਾ, ਵੈਰਾਈਟੀ ਜਿਹੜੀ, ਹਰ ਤਰ੍ਹਾਂ ਦੀ ਸਜਾਵਟ, ਉਹਦੇ ਖਾਣ ਪੀਣ ਵਾਸਤੇ ਸੰਗਤ ਦੇ ਪ੍ਰਬੰਧ ਕੀਤਾ ਜਾਊਗਾ ਔਰ ਬੜੇ ਵੱਡੇ ਪੱਧਰ ਤੇ ਸੰਗਤ ਦੀ ਤਿਆਰੀ ਆ। 26, 27 ਤੇ 28, 28 ਤਰੀਕ ਨੂੰ, 27 ਨੂੰ ਬਾਬਾ ਜੀ ਦਾ ਪ੍ਰਕਾਸ਼ ਦਿਹਾੜਾ ਤੇ 28 ਤਰੀਕ ਨੂੰ ਹੈਗਾ ਐਤਵਾਰ ਚੁਪਹਿਰਾ। ਇਹ 3 ਦਿਨ ਸੰਗਤਾਂ ਦੀ ਗਿਣਤੀ ਜਿਹੜੀ ਬਹੁਤ ਵੱਡੇ ਪੱਧਰ ਤੇ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਬਾਬਾ ਦੀਪ ਸਿੰਘ ਦੇ ਦਰਬਾਰ ਤੇ ਸੰਗਤ ਨੇ ਹਾਜ਼ਰੀ ਲਵਾਉਣੀ ਆ ਔਰ ਖੁਸ਼ੀਆਂ ਲੈਣੀਆਂ। ਔਰ ਮੇਰੀ ਬੇਨਤੀ ਵੀ ਸੰਗਤ ਨੂੰ ਕਿ ਜਿੱਥੋਂ ਤੱਕ ਵੀ ਮੇਰੀ ਆਵਾਜ਼ ਜਾਂਦੀ ਆ, ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਦੇ ਦਰਬਾਰ ਚ ਆਓ ਔਰ ਬਾਬਾ ਜੀ ਦੇ ਪ੍ਰਕਾਸ਼ ਦਿਹਾੜੇ ਤੇ ਆ ਕੇ ਨਾਲੇ ਅੰਮ੍ਰਿਤ ਪਾਨ ਕਰੋ, ਨਾਲੇ ਲਗਾਤਾਰ ਅਖੰਡ ਪਾਠ ਸਾਹਿਬ ਦੇ ਭੋਗ ਤੋਂ ਬਾਅਦ ਆ ਪਿੱਛੇ ਸਟੇਜ ਲੱਗਣੀ ਹੈ ਔਰ 10 ਵਜੇ ਤੋਂ ਲੈ ਕੇ ਰਾਤ 12 ਵਜੇ ਤੱਕ ਜਿਹੜਾ ਸਮਾਗਮ ਚੱਲਣਾ, ਢਾਡੀ ਸਿੰਘ, ਕਵੀਸ਼ਰ ਸਿੰਘ, ਰਾਗੀ, ਬਹੁਤ ਉੱਚ ਕੋਟੀ ਦੇ ਵਿਦਵਾਨ ਲੱਗਣੇ ਆ। ਉਹਦੇ ਵਿੱਚ ਵੀ ਸੰਗਤ ਨੂੰ ਬੇਨਤੀ ਆ ਕਿ ਆਪ ਜੀ ਵੱਧ ਚੜ੍ਹ ਕੇ ਆ ਕੇ ਆਪਣੀ ਹਾਜ਼ਰੀਆਂ ਲਵਾ ਕੇ ਆਪਣਾ ਜੀਵਨ ਸਫਲ ਕਰੋ।
ਵਾਹਿਗੁਰੂ ਜੀ, ਇਸ ਦੇ ਨਾਲ ਨਾਲ ਜੇਕਰ ਫੁੱਲਾਂ ਦੀ ਸਜਾਵਟ ਦੀ ਗੱਲ ਕਰ ਲਈਏ ਤਾਂ ਜਿੱਥੇ ਆਪਾਂ ਇਸ ਵਕਤ ਮੌਜੂਦ ਹੈਗੇ ਆ, ਇਹ ਜੋ ਕਹਿ ਸਕਦੇ ਹਾਂ ਕਿ ਐਂਟਰੈਂਸ ਹੈਗੀ ਆ ਗੁਰੂ ਘਰ ਨੂੰ ਜਾਣ ਦੀ, ਤਾਂ ਇਹ ਸਾਰੀ ਫੁੱਲਾਂ ਦੇ ਨਾਲ ਸਜੇਗੀ ਸਾਰੀ?
ਬਿਲਕੁਲ ਜੀ ਬਿਲਕੁਲ, ਇੱਥੋਂ ਗੇਟ ਤੋਂ ਲੈ ਕੇ ਨਾ ਜੀ ਅੰਦਰ ਤੱਕ ਆਪਾਂ ਦਰਬਾਰ ਬਾਬਾ ਜੀ ਦਾ ਉੱਥੋਂ ਤੱਕ ਪ੍ਰੋਪਰ ਸਾਰੀ ਫੁੱਲਾਂ ਦੀ ਚਾਰ ਚਫੇਰੇ ਵਧੀਆ ਸਜਾਵਟ ਹੋ ਜਾਣੀ ਹੈ। ਅੰਦਰ ਜਾਣੀ ਆ, ਦਰਬਾਰ ਦਾ ਚਾਰ ਚਫੇਰਾ ਵੀ ਹੋ ਜਾਣਾ ਤੇ ਲਾਈਟਿੰਗ ਵੀ ਸਾਰੇ ਲਾਈਟਾਂ ਟੋਟਲ ਗੁਰੂ ਮਹਾਰਾਜ ਦੇ ਲਾਗੇ ਲਾਗੇ ਬਾਬਾ ਦੀਪ ਸਿੰਘ ਦਰਬਾਰ ਦੇ ਲਾਗੇ ਲਾਗੇ ਬਿਲਡਿੰਗਾਂ 'ਚ ਲਾਈਆਂ ਗਈਆਂ ਜੀ।
ਤੇ ਇਸ ਦੇ ਨਾਲ ਨਾਲ ਜਿਹੜਾ ਗੁਰੂ ਘਰ ਦੇ ਬਾਹਰ ਜਿਹੜੀ ਰੋਡ ਹੈਗੀ ਆ, ਉਹਨੂੰ ਵੀ ਲਾਈਟਾਂ ਦੇ ਨਾਲ ਸਜਾਇਆ ਜਾਏਗਾ ਜਾਂ ਫੁੱਲਾਂ ਨਾਲ ਸਜਾਇਆ ਜਾਏਗਾ?
ਨਹੀਂ, ਲਾਈਟਾਂ ਲੱਗਣੀਆਂ ਜੀ, ਲਾਈਟਾਂ ਚਾਰ ਚਫੇਰੇ ਰੋਡ ਤੇ ਲੱਗਣੀਆਂ ਜੀ। ਦਰਬਾਰ ਜਿਹੜੀ ਬਾਬਾ ਜੀ ਦੀ ਕੰਧ ਆ, ਚਾਰ ਚਫੇਰੇ ਸਾਰੇ ਲਾਈਟਾਂ ਦੀ ਲੱਗੀਆਂ ਤੇ ਲੱਗ ਗਈਆਂ, ਜੇਕਰ ਰਹਿੰਦੀਆਂ ਤਾਂ ਲੱਗ ਜਾਣਗੀਆਂ ਥੋੜ੍ਹੀਆਂ ਘਣੀਆਂ।
ਕਿੰਨੇ ਕੁ ਵੱਡੇ ਪੱਧਰ ਤੇ ਸੰਗਤ ਦੇ ਆਉਣ ਦੀ ਖਦਸ਼ਾ ਹੈਗੀ, ਕਿਉਂਕਿ ਜਿਸ ਤਰੀਕੇ ਦੇ ਨਾਲ 26 ਨੂੰ ਕਹਿ ਸਕਦੇ ਹਾਂ ਕਿ ਨਗਰ ਕੀਰਤਨ ਹੈ, 27 ਨੂੰ ਬਾਬਾ ਜੀ ਦਾ ਜਨਮ ਦਿਹਾੜਾ ਤੇ 28 ਨੂੰ ਚੁਪਹਿਰਾ ਸਾਹਿਬ ਹੈ, ਤੇ ਕਿੰਨੇ ਕੁ ਵੱਡੇ ਪੱਧਰ ਤੇ ਸੰਗਤ ਦੇ ਪਹੁੰਚਣ ਦੀ ਜਿਹੜੀ ਆ ਇਸ ਵਾਰ ਉਮੀਦ ਹੈਗੀ ਹੈ?
ਇਹਦੇ ਨੇ ਜੀ ਆਪ ਜੀ ਹਰ ਚੁਪਹਿਰੇ ਦੇ ਐਤਵਾਰ ਵੀ ਆਉਂਦੇ ਹੋ, ਕੋਈ ਅੰਦਾਜ਼ਾ ਨਹੀਂ ਲਾਇਆ ਜਾ ਸਕਦਾ, ਕਿਉਂਕਿ ਜੋ ਵੀ ਕਹੀਏ ਨਾ, ਕੀ ਕਹੀਏ ਫਲਾਨਾ ਬੰਦਾ ਆਹ ਗੱਲਾਂ ਦਾ ਉਵੇਂ ਹੀ, ਕਿਉਂਕਿ ਬਾਬਾ ਦੀਪ ਸਿੰਘ ਦੇ ਦਰਬਾਰ ਦੇ ਵਿੱਚ ਸੰਗਤ ਲੱਖਾਂ ਦੀ ਕਤਾਰ 'ਚ ਸੰਗਤ ਚੁਪਹਿਰਾ ਕੱਟਣ ਵਾਸਤੇ ਆਉਂਦੀ ਆ। ਆਪ ਜੀ ਨੂੰ ਪਤਾ, ਆਪ ਜੀ ਨੇ ਬੜੀ ਵਾਰ ਕਵਰ ਕੀਤਾ, ਸਾਰੀਆਂ ਸੜਕਾਂ ਵੀ ਬਾਹਰ ਭਰੀਆਂ ਹੁੰਦੀਆਂ। ਇਹ ਕਿ ਬਾਬਾ ਜੀ ਦਾ ਪ੍ਰਕਾਸ਼ ਦਿਹਾੜਾ, ਪ੍ਰਕਾਸ਼ ਦਿਹਾੜੇ ਸੰਗਤ ਹੋਰ ਵੀ ਬਹੁਤ ਆਉਣ ਦੀ ਆਸ ਆ ਕਿ ਜ਼ਿਆਦਾ ਸੰਗਤ ਆਵੇਗੀ।
ਖਾਸ ਤੌਰ ਦੇ ਉੱਤੇ ਜਿਸ ਦਿਨ ਜਦੋਂ ਸੰਗਤ ਨੇ ਜਨਮ ਦਿਹਾੜੇ ਵਾਲੇ ਦਿਨ ਇੱਥੇ ਆਉਣਾ ਆ, ਤਾਂ ਕਿਵੇਂ ਦਾ ਪ੍ਰਬੰਧ ਜੋ ਕੀਤੇ ਗਏ, ਕਿਉਂਕਿ ਠੰਡ ਵੀ ਬਹੁਤ ਜ਼ਿਆਦਾ ਪੈ ਰਹੀ ਆ, ਤਾਂ ਉਸ ਨੂੰ ਧਿਆਨ 'ਚ ਰੱਖਦੇ ਹੋਏ ਕੀ ਕੁਝ ਪ੍ਰਬੰਧ ਕੀਤੇ ਗਏ?
ਬਾਬਾ ਜੀ ਦੇ ਪ੍ਰਕਾਸ਼ ਦਿਹਾੜੇ ਤੇ ਜਿੰਨੀ ਵੀ ਸੰਗਤ ਆਉਂਦੀ ਹੈ ਨਾ ਜੀ, ਅਸੀਂ ਵੇਖਦੇ ਹਾਂ ਲਗਾਤਾਰ ਸੰਗਤ ਸੇਵਾ ਕਰਦੀ ਆ। ਜਦੋਂ ਬਾਬਾ ਜੀ ਦੇ ਦਰਬਾਰ 'ਚ ਸੰਗਤ ਆ ਜਾਂਦੀ ਆ, ਕਿੰਨੀ ਠੰਡ ਲਗਾਤਾਰ ਪੈਂਦੀ ਰਹੀ, ਐਤਵਾਰ ਸੰਗਤ ਚੁਪਹਿਰੇ ਤੇ ਆਉਂਦੀ ਆ, ਪਰ ਸੰਗਤ ਕਹਿੰਦੀ ਕਿ ਸਾਨੂੰ ਠੰਡ ਮਹਿਸੂਸ ਨਹੀਂ ਹੁੰਦੀ ਕਿਉਂਕਿ ਬਾਬਾ ਜੀ ਦੇ ਦਰਬਾਰ ਤੇ ਆ ਗਏ ਆ। ਇਸ ਕਰਕੇ ਸੰਗਤ ਦਾ ਖਾਣ ਪੀਣ ਦਾ ਪ੍ਰਬੰਧ, ਚਾਹ ਦਾ ਪ੍ਰਬੰਧ, ਲੰਗਰ ਦਾ, ਹਰ ਤਰ੍ਹਾਂ ਦਾ ਪ੍ਰਬੰਧ ਬਹੁਤ ਵਧੀਆ ਕੀਤਾ ਗਿਆ ਜੀ।
ਹੁਣ ਸ਼੍ਰੋਮਣੀ ਕਮੇਟੀ ਵੱਲੋਂ ਜਿਹੜੇ ਪੁਖਤਾ ਪ੍ਰਬੰਧ ਕਰ ਲਿੱਤੇ ਗਏ ਤੇ ਤਿਆਰੀਆਂ ਜਿਹੜੀਆਂ ਸ਼ੁਰੂ ਹੋ ਚੁੱਕੀਆਂ ਨੇ।
ਬਿਲਕੁਲ ਜੀ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਪੂਰੀਆਂ ਤਿਆਰੀਆਂ ਸੰਗਤ ਵਾਸਤੇ ਕੀਤੀਆਂ ਗਈਆਂ। ਸੰਗਤ ਨੂੰ ਜੀ ਆਇਆਂ ਆਖਿਆ ਗਿਆ ਹੈ ਵੀ ਸੰਗਤ ਜੀ ਆ ਕੇ ਆਪਣੀਆਂ ਨਾਲੇ ਸਮਾਗਮ ਦੇ ਹਾਜ਼ਰੀਆਂ ਭਰੋ ਤੇ ਨਾਲੇ ਗੁਰੂ ਦੇ ਲੜ ਲੱਗੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਜਿਸ ਤਰੀਕੇ ਨਾਲ ਤੁਸੀਂ ਵੇਖਿਆ ਕਿ ਜੋ ਐਸਜੀਪੀਸੀ ਮੁਲਾਜ਼ਮਾਂ ਵੱਲੋਂ ਜੋ ਦੱਸਿਆ ਗਿਆ ਕਿ ਜਿਸ ਤਰੀਕੇ ਦੇ ਨਾਲ ਜੋ ਤਿਆਰੀਆਂ ਜਿਹੜੀਆਂ ਮੁਕੰਮਲ ਹੋ ਚੁੱਕੀਆਂ ਨੇ, ਸ਼ੁਰੂਆਤ ਹੋ ਚੁੱਕੀ ਤਿਆਰੀਆਂ ਦੀਆਂ ਕੁਝ, ਕਿਉਂਕਿ ਰੰਗ ਰੋਗਨ ਦੀ ਸੇਵਾ ਦੀ ਗੱਲ ਕਰੀਏ ਤਾਂ ਸ਼ਾਮ ਤੱਕ ਮੁਕੰਮਲ ਹੋ ਜਾਏਗੀ, ਤਾਂ ਉਸ ਤੋਂ ਬਾਅਦ ਜੇਕਰ ਲਾਈਟਿੰਗ ਤੇ ਨਾਲ ਦੀ ਨਾਲ ਜਿਹੜੇ ਫੁੱਲਾਂ ਦੀ ਸੇਵਾ ਦੀ ਗੱਲ ਕਰ ਲਈਏ ਤਾਂ ਆਉਣ ਵਾਲੇ 1 ਤੋਂ 2 ਦਿਨਾਂ ਦੇ ਵਿੱਚ ਜਿਹੜੀ ਆ ਉਹ ਵੀ ਸੇਵਾ ਜਿਹੜੀ ਮੁਕੰਮਲ ਹੋ ਜਾਏਗੀ। ਤਾਂ ਸੰਗਤਾਂ ਦਾ ਜੋ ਠਾਠਾਂ ਮਾਰਦਾ ਇਕੱਠ ਜੋ ਆ ਗੁਰੂ ਘਰ ਦੇ ਵਿੱਚ ਆਉਣਾ ਵੀ ਸ਼ੁਰੂ ਹੋ ਗਿਆ, ਤਾਂ ਜੋ ਇਹ ਆਉਣ ਵਾਲੇ ਦਿਨਾਂ ਦੇ ਵਿੱਚ ਕਾਫੀ ਵੱਡੇ ਪੱਧਰ ਦੇ ਉੱਤੇ ਜੋ ਸੰਗਤ ਹੈ ਗੁਰਦੁਆਰਾ ਸ਼ਹੀਦਗੰਜ ਸਾਹਿਬ ਪਹੁੰਚਣ ਦੀ ਜੋ ਕਹਿ ਸਕਦੇ ਹਾਂ ਕਿ ਸੰਗਤਾਂ ਪਹੁੰਚਣਗੀਆਂ ਤੇ ਗੁਰੂ ਸਾਹਿਬ ਜੀ ਦੇ ਆ ਕੇ ਦਰਸ਼ਨ ਦੀਦਾਰੇ ਕਰਨਗੀਆਂ ਤੇ ਆਪਣੀ ਹਾਜ਼ਰੀਆਂ ਵੀ ਲਗਾਉਂਦੀਆਂ ਦਿਖਾਈ ਦੇਣਗੀਆਂ। ਕੈਮਰਾਮੈਨ ਸੰਦੀਪ ਕੁਮਾਰ ਦੇ ਨਾਲ ਅਕਸ਼ੇ ਸੁਨਕ, ਜਗਬਾਣੀ ਟੀਵੀ, ਸ਼੍ਰੀ ਅੰਮ੍ਰਿਤਸਰ ਸਾਹਿਬ।
ਸਤਿਨਾਮ ਸ੍ਰੀ ਵਾਹਿਗੁਰੂ, ਸਤਿਨਾਮ ਸ੍ਰੀ ਵਾਹਿਗੁਰੂ, ਸਤਿਨਾਮ ਸ੍ਰੀ ਵਾਹਿਗੁਰੂ, ਸਤਿਨਾਮ ਸ੍ਰੀ ਵਾਹਿਗੁਰੂ। ਵਾਹਿਗੁਰੂ ਧੰਨ ਵਾਹਿਗੁਰੂ, ਵਾਹਿਗੁਰੂ ਧੰਨ ਵਾਹਿਗੁਰੂ, ਵਾਹਿਗੁਰੂ ਧੰਨ ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਇਸ ਵਕਤ ਮੌਜੂਦ ਹਾਂ ਗੁਰਦੁਆਰਾ ਸ਼ਹੀਦਗੰਜ ਸਾਹਿਬ ਵਿਖੇ ਤੇ ਦੱਸ ਦਈਏ ਕਿ ਜੋ ਬਾਬਾ ਜੀ ਦਾ ਜਨਮ ਦਿਹਾੜਾ ਬੜੇ ਸ਼ਰਧਾ ਤੇ ਭਾਵਨਾ ਦੇ ਨਾਲ ਮਨਾਇਆ ਜਾਣਾ। ਸੰਗਤਾਂ ਦੇ ਵਿੱਚ ਕਾਫੀ ਉਤਸ਼ਾਹ ਵੇਖਣ ਨੂੰ ਮਿਲ ਰਿਹਾ। ਤਾਂ ਤਸਵੀਰਾਂ ਸਭ ਤੋਂ ਪਹਿਲਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਕਿ ਗੁਰੂ ਘਰ ਦੇ ਵਿੱਚ ਜਿਹੜੀ ਫੁੱਲਾਂ ਦੀ ਸਜਾਵਟ ਆ, ਉਹ ਜੋ ਆ ਸ਼ੁਰੂਆਤ ਹੋ ਚੁੱਕੀ ਆ। ਫੁੱਲਾਂ ਦੀ ਸਜਾਵਟ ਜੋ ਆ, ਇੱਥੇ ਤੁਸੀਂ ਵੇਖ ਸਕਦੇ ਹੋ ਕਿ ਵੱਖ-ਵੱਖ ਤਰੀਕੇ ਦੇ ਜਿਹੜੇ ਫੁੱਲ ਹੈਗੇ, ਵੱਖ-ਵੱਖ ਤਰ੍ਹਾਂ ਦੇ ਜਿਹੜੇ ਫੁੱਲ ਹੈਗੇ ਨੇ ਇੱਥੇ, ਉਹਦੇ ਨਾਲ ਗੁਰੂ ਘਰ ਸਜਾਇਆ ਜਾਏਗਾ। ਤੇ ਸਾਡੇ ਨਾਲ ਗੁਰੂ ਘਰੋਂ ਜੋ ਕਹਿ ਸਕਦੇ ਹਾਂ ਕਿ ਸੇਵਾਦਾਰ ਵੀ ਨਾਲ ਮੌਜੂਦ ਹੈਗੇ ਨੇ, ਤਾਂ ਉਹਨਾਂ ਦੇ ਨਾਲ ਵੀ ਆਪਾਂ ਗੱਲ ਕਰਾਂਗੇ ਕਿ ਕਿਸ ਤਰੀਕੇ ਦੇ ਨਾਲ ਗੁਰੂ ਘਰ ਦੇ ਵਿੱਚ ਕੀ ਕੁਛ, ਕਿਉਂਕਿ ਸਜਾਵਟ ਦੇ ਨਾਲ ਨਾਲ ਰੰਗ ਰੋਗਨ ਦੀ ਵੀ ਸੇਵਾ ਜਿਹੜੀ ਚੱਲ ਰਹੀ ਸੀ ਤੇ ਉਸ ਦੇ ਨਾਲ ਕਿੰਨੇ ਤਰ੍ਹਾਂ ਦੇ ਜੋ ਲੰਗਰ ਨੇ ਉਹ ਗੁਰੂ ਘਰ ਦੇ ਵਿੱਚ ਲਗਾਏ ਜਾਣਗੇ। ਤਾਂ ਸਾਰੀਆਂ ਗੱਲਾਂ ਕਰਨ ਲਈ ਸਾਡੇ ਨਾਲ ਸੇਵਾਦਾਰ ਮੌਜੂਦ ਨੇ। ਤਾਂ ਸਭ ਤੋਂ ਪਹਿਲਾਂ ਜੀ ਵਾਹਿਗੁਰੂ ਜੀ ਕਾ ਖਾਲਸਾ, ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੇ ਵਾਹਿਗੁਰੂ ਜੀ, ਕਿੰਨੀ ਕੁ ਦੇਰ ਤੱਕ ਜੇ ਸਜਾਵਟ ਦੀ ਗੱਲ ਕਰ ਲਈਏ ਤਾਂ ਕਦੋਂ ਤੱਕ ਮੁਕੰਮਲ ਹੋ ਜਾਏਗੀ ਤੇ ਕਿੰਨੇ ਤਰ੍ਹਾਂ ਦੇ ਜਿਹੜੇ ਫੁੱਲ ਆ ਗੁਰੂ ਘਰ ਦੇ ਵਿੱਚ ਲਗਾਏ ਜਾਣ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਦੇ ਦਰਬਾਰ ਦੇ ਵਿੱਚ ਆਪ ਜੀ ਵੀ ਹਾਜ਼ਰੀ ਲਾਉਣ ਆਏ ਹੋ। ਬਾਬਾ ਦੀਪ ਸਿੰਘ ਦਾ ਪ੍ਰਕਾਸ਼ ਦਿਹਾੜਾ ਜਿਹੜਾ ਉਹ ਬੜੀ ਧੂਮ ਧਾਮ ਨਾਲ ਤੇ ਸ਼ਰਧਾ ਤੇ ਭਾਵਨਾ ਨਾਲ ਮਨਾਇਆ ਜਾ ਰਿਹਾ, ਕਿਉਂਕਿ 26 ਤਰੀਕ ਨੂੰ ਨਗਰ ਕੀਰਤਨ ਸਾਹਿਬ ਚੱਲਣਾ ਸ੍ਰੀ ਅਕਾਲ ਤਖਤ ਸਾਹਿਬ ਤੋਂ ਔਰ ਵੱਖੋ ਵੱਖ ਸ਼ਹਿਰਾਂ ਦੇ ਵਿੱਚ ਬਾਜ਼ਾਰਾਂ ਤੋਂ ਹੁੰਦਾ ਹੋਇਆ ਸ਼ਾਮ ਨੂੰ ਇੱਥੇ ਪਾਉਣਾ। 25 ਤਰੀਕ ਨੂੰ ਅਖੰਡ ਪਾਠ ਸਾਹਿਬ ਆਰੰਭ ਕਰਨੇ ਆ, ਜੋ 27 ਤਰੀਕ ਨੂੰ ਅਖੰਡ ਪਾਠ ਸਾਹਿਬ ਦੇ ਭੋਗ ਪੈਣੇ ਆ। ਗੁਰੂ ਪਿਆਰੀ ਸਾਧ ਸੰਗਤ ਜੀ, 27 ਤਰੀਕ ਨੂੰ ਜਿਹੜੇ ਵੀ ਮੇਰੇ ਵੀਰ ਅੰਮ੍ਰਿਤ ਜਿਹੜਾ ਨਹੀਂ ਛਕਿਆ, ਅੰਮ੍ਰਿਤ ਸੰਚਾਰ ਰਾਮਸਰ ਸਾਹਿਬ ਹੋਣਾ, ਉਹ ਆ ਕੇ ਅੰਮ੍ਰਿਤ ਛਕੋ, ਗੁਰੂ ਵਾਲੇ ਬਣੋ ਔਰ ਬਾਣੀ ਬਾਣੀ ਦੇ ਧਾਰਨੀ ਹੋਵੋ। ਤੇ ਜਿਹੜੀ ਗੱਲ ਤਿਆਰੀ ਦੀ ਹੈ ਵੀਰ ਜੀ, ਤੁਹਾਡੇ ਸਾਹਮਣੇ ਫੁੱਲਾਂ ਦੀ ਸੇਵਾ ਹੋ ਰਹੀ ਹੈ। ਇਹ ਫੁੱਲਾਂ ਦੀ ਸੇਵਾ ਤਕਰੀਬਨ 25 26 ਤੱਕ, 26 ਨੂੰ ਸ਼ਾਮ ਤੱਕ ਸੰਪੂਰਨ ਹੋ ਜਾਏਗੀ ਸਾਰੀ। ਰੰਗ ਰੋਗਨ ਦੀ ਸੇਵਾ ਜਿਹੜੀ ਬਾਬੇ ਭੂਰੀ ਵਾਲੇ ਮਹਾਂਪੁਰਸ਼ ਕਰ ਰਹੇ ਆ, ਉਹ ਤਕਰੀਬਨ ਅੱਜ ਸ਼ਾਮਾਂ ਤੱਕ ਸ਼ਾਇਦ ਸੰਪੂਰਨ ਹੋ ਜਾਏਗੀ। ਦੂਜੀ ਮੇਰੀ ਬੇਨਤੀ ਹੈ, ਲੰਗਰਾਂ ਦੀ ਗੱਲ ਆ, ਬਾਬਾ ਦੀਪ ਸਿੰਘ ਦੇ ਦਰਬਾਰ ਦੇ ਲੰਗਰ ਜਿਹੜੇ ਬੜੀ ਧੂਮ ਧਾਮ ਦੇ ਨਾਲ ਚਾਰ ਚੁਫੇਰੇ ਬਾਹਰ ਵੀ ਸੰਗਤਾਂ ਵੱਲੋਂ ਲਾਏ ਜਾ ਰਹੇ ਆ ਔਰ ਐਸਜੀਪੀਸੀ ਵੱਲੋਂ ਵੀ ਬਹੁਤ ਵਧੀਆ ਲੰਗਰ ਜਿਹੜਾ ਤਕਰੀਬਨ ਪੱਕਾ ਚੱਲਦਾ। ਉਹਦੇ ਵਿੱਚ ਹਰ ਤਰ੍ਹਾਂ ਦੀ ਸੇਵਾ, ਵੈਰਾਈਟੀ ਜਿਹੜੀ ਹਰ ਤਰ੍ਹਾਂ ਦੀ ਸਜਾਵਟ, ਉਹਦੇ ਖਾਣ ਪੀਣ ਵਾਸਤੇ ਸੰਗਤ ਦੇ ਪ੍ਰਬੰਧ ਕੀਤਾ ਜਾਊਗਾ ਔਰ ਬੜੇ ਵੱਡੇ ਪੱਧਰ ਤੇ ਸੰਗਤ ਦੀ ਤਿਆਰੀ ਆ। 26, 27 ਤੇ 28, 28 ਤਰੀਕ ਨੂੰ, 27 ਨੂੰ ਬਾਬਾ ਜੀ ਦਾ ਪ੍ਰਕਾਸ਼ ਦਿਹਾੜਾ ਤੇ 28 ਤਰੀਕ ਨੂੰ ਹੈਗਾ ਐਤਵਾਰ ਚੁਪਹਿਰਾ। ਇਹ 3 ਦਿਨ ਸੰਗਤਾਂ ਦੀ ਗਿਣਤੀ ਜਿਹੜੀ ਬਹੁਤ ਵੱਡੇ ਪੱਧਰ ਤੇ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਬਾਬਾ ਦੀਪ ਸਿੰਘ ਦੇ ਦਰਬਾਰ ਤੇ ਸੰਗਤ ਨੇ ਹਾਜ਼ਰੀ ਲਵਾਉਣੀ ਆ ਔਰ ਖੁਸ਼ੀਆਂ ਲੈਣੀਆਂ। ਔਰ ਮੇਰੀ ਬੇਨਤੀ ਵੀ ਸੰਗਤ ਨੂੰ ਕਿ ਜਿੱਥੋਂ ਤੱਕ ਵੀ ਮੇਰੀ ਆਵਾਜ਼ ਜਾਂਦੀ ਆ, ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਦੇ ਦਰਬਾਰ ਚ ਆਓ ਔਰ ਬਾਬਾ ਜੀ ਦੇ ਪ੍ਰਕਾਸ਼ ਦਿਹਾੜੇ ਤੇ ਆ ਕੇ ਨਾਲੇ ਅੰਮ੍ਰਿਤ ਪਾਨ ਕਰੋ, ਨਾਲੇ ਲਗਾਤਾਰ ਅਖੰਡ ਪਾਠ ਸਾਹਿਬ ਦੇ ਭੋਗ ਤੋਂ ਬਾਅਦ ਪਿੱਛੇ ਸਟੇਜ ਲੱਗਣੀ ਹੈ ਔਰ 10 ਵਜੇ ਤੋਂ ਲੈ ਕੇ ਰਾਤ 12 ਵਜੇ ਤੱਕ ਜਿਹੜਾ ਸਮਾਗਮ ਚੱਲਣਾ, ਢਾਡੀ ਸਿੰਘ, ਕਵੀਸ਼ਰ ਸਿੰਘ, ਰਾਗੀ ਬਹੁਤ ਉੱਚ ਕੋਟੀ ਦੇ ਵਿਦਵਾਨ ਲੱਗਣੇ ਆ। ਉਹਦੇ ਵਿੱਚ ਵੀ ਸੰਗਤ ਨੂੰ ਬੇਨਤੀ ਆ ਕਿ ਆਪ ਜੀ ਵੱਧ ਚੜ੍ਹ ਕੇ ਆ ਕੇ ਆਪਣੀ ਹਾਜ਼ਰੀਆਂ ਲਵਾ ਕੇ ਆਪਣਾ ਜੀਵਨ ਸਫਲ ਕਰੋ।
ਵਾਹਿਗੁਰੂ ਜੀ, ਇਸ ਦੇ ਨਾਲ ਨਾਲ ਜੇਕਰ ਫੁੱਲਾਂ ਦੀ ਸਜਾਵਟ ਦੀ ਗੱਲ ਕਰ ਲਈਏ ਤਾਂ ਜਿੱਥੇ ਆਪਾਂ ਇਸ ਵਕਤ ਮੌਜੂਦ ਹੈਗੇ ਆ, ਇਹ ਜੋ ਕਹਿ ਸਕਦੇ ਹਾਂ ਕਿ ਐਂਟਰੈਂਸ ਹੈਗੀ ਆ ਗੁਰੂ ਘਰ ਨੂੰ ਜਾਣ ਦੀ, ਤਾਂ ਇਹ ਸਾਰੀ ਫੁੱਲਾਂ ਦੇ ਨਾਲ ਸਜੇਗੀ ਸਾਰੀ?
ਬਿਲਕੁਲ ਜੀ ਬਿਲਕੁਲ, ਇੱਥੋਂ ਗੇਟ ਤੋਂ ਲੈ ਕੇ ਨਾ ਜੀ ਅੰਦਰ ਤੱਕ ਆਪਾਂ ਦਰਬਾਰ ਬਾਬਾ ਜੀ ਦਾ ਉੱਥੋਂ ਤੱਕ ਪ੍ਰੋਪਰ ਸਾਰੀ ਫੁੱਲਾਂ ਦੀ ਚਾਰ ਚਫੇਰੇ ਵਧੀਆ ਸਜਾਵਟ ਹੋ ਜਾਣੀ ਹੈ। ਅੰਦਰ ਦਰਬਾਰ ਵੀ ਹੋ ਜਾਣੀ ਆ, ਦਰਬਾਰ ਦਾ ਚਾਰ ਚਫੇਰਾ ਵੀ ਹੋ ਜਾਣਾ ਤੇ ਲਾਈਟਿੰਗ ਵੀ ਸਾਰੇ ਲਾਈਟਾਂ ਟੋਟਲ ਗੁਰੂ ਮਹਾਰਾਜ ਦੇ ਲਾਗੇ ਲਾਗੇ, ਬਾਬਾ ਦੀਪ ਸਿੰਘ ਦਰਬਾਰ ਦੇ ਲਾਗੇ ਲਾਗੇ ਬਿਲਡਿੰਗਾਂ ਤੇ ਲਾਈਆਂ।